ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਟਿਸਟਾ ਬ੍ਰਾਂਡ ਦੇ ਬਟਰ ਕਾਟਨ ਦੇ ਵਿੱਚ ਸੂਟ ਲੈ ਕੇ ਆਏ ਜੀ। ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਤੇ ਵਿਦਆਊਟ ਦੁਪੱਟਾ ਸੂਟ ਹੈ ਜੀ। ਆਪਣੇ ਕੋਲ ਟਿਸਟਾ ਬ੍ਰਾਂਡ ਦੇ ਸੂਟ ਰਹਿਣਗੇ। ਮੈਚਿੰਗ ਸੂਟ ਵੀ ਦਿਖਾਵਾਂਗੇ ਤੁਹਾਨੂੰ, ਆਲ ਓਵਰ ਸੂਟ ਵੀ ਦਿਖਾਵਾਂਗੇ ਤੇ ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ। ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਨੀ ਹੈ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਵੀ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਹੈ ਜਿਹੜੇ ਅਲੱਗ ਤੋਂ ਹੋਣਗੇ, ਉਹ ਵਿੱਚ ਇਨਕਲੂਡ ਨਹੀਂ ਹੈਗੇ। ਸਿਰਫ ਆਪਾਂ ਪ੍ਰਾਈਸ ਦੱਸਦੇ ਹਾਂ ਸੂਟ ਦਾ, ਜਿਹੜਾ ਕੋਰੀਅਰ ਚਾਰਜਿਸ ਹੈ ਉਹ ਅਲੱਗ ਤੋਂ ਤੁਹਾਨੂੰ ਪੁੱਛਣੇ ਪੈਣਗੇ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ। ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ, ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ ਹੈ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਵੀ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ। ਜਿਵੇਂ ਸਭ ਤੋਂ ਪਹਿਲਾਂ ਸੂਟ ਦਿਖਾਉਂਦੀ ਹਾਂ ਮੈਂ, ਉਹ ਤੇ ਇੱਕ ਨੰਬਰ ਪਾਇਆ ਹੁੰਦਾ, ਦੂਜੇ ਨੰਬਰ ਵਾਲੇ ਤੇ ਦੋ ਨੰਬਰ ਪਾਇਆ ਹੁੰਦਾ। ਮੈਂ ਹਰੇਕ ਸੂਟ ਦੀ ਆਪਾਂ ਨੰਬਰਿੰਗ ਕੀਤੀ ਹੁੰਦੀ ਹੈ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਵਾਉਣੀ ਪੈਣੀ ਹੈ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਪਿਆਰਾ ਗਾਜਰੀ ਜਿਹੀ ਟੋਨ ਦੇ ਵਿੱਚ ਸੂਟ ਹੈ ਜੀ। ਨਾ ਤਾਂ ਇਹ ਰੈੱਡ ਹੈ, ਥੋੜਾ ਡਾਰਕ ਗਾਜਰੀ ਜਿਹੀ ਟੋਨ ਹੈ ਸੂਟ ਦੀ, ਬਹੁਤ ਪਿਆਰਾ ਜਿਹਾ ਕਲਰ ਹੈ। ਟਿਸਟਾ ਬ੍ਰਾਂਡ ਦੇ ਸੂਟ ਰਹਿਣਗੇ। ਬਹੁਤ ਹੀ ਜ਼ਿਆਦਾ ਸੌਫਟ ਦੇ ਵਿੱਚ ਫੈਬਰਿਕ ਹੈ ਜੀ, ਬਟਰ ਕਾਟਨ ਦੇ ਵਿੱਚ, ਬਿਲਕੁਲ ਸੌਫਟ ਦੇ ਵਿੱਚ। ਪਹਿਲਾਂ ਵੀ ਆ ਲਿਆਏ ਸੀਗੇ ਆਪਾਂ ਐਵੇਂ ਦੇ ਸੂਟ ਤੇ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਇਹਨਾਂ ਸੂਟਾਂ ਦਾ ਆਪਣਾ, ਕਿਉਂਕਿ ਟਿਸਟਾ ਬ੍ਰਾਂਡ ਦਾ ਕੱਪੜਾ ਜਿਹੜਾ, ਜਿੰਨਾ ਮਰਜ਼ੀ ਇਹਨਾਂ ਨੂੰ ਤੁਸੀਂ ਧੋ ਕੇ ਸਵਾਉਣ ਦੀ ਵੀ ਲੋੜ ਨਹੀਂ ਹੈਗੀ, ਕਿਉਂਕਿ ਇਹਨਾਂ ਵਿੱਚ ਕੋਈ ਸ਼ਰਿੰਕੇਜ ਨਹੀਂ ਹੈਗੀ। ਐਜ਼ it is he suit ਰਹੂਗਾ, ਕੋਈ ਕਲਰ ਨਹੀਂ ਨਿਕਲਣਾ, ਬਹੁਤ ਪਿਆਰਾ ਪ੍ਰਿੰਟ ਹੁੰਦਾ। ਮੈਚਿੰਗ ਸੂਟ ਰਹਿਣਗੇ। ਟਿਸਟਾ ਬ੍ਰਾਂਡ ਦੀ ਇਹ ਸ਼ਰਟ ਹੈ, ਢਾਈ ਮੀਟਰ ਦੀ ਕੱਟ ਰਹੂਗੀ ਸ਼ਰਟ ਦੀ ਤੇ ਨਾਲ ਮੈਚਿੰਗ ਬਾਟਮ ਰਹਿਣੀ ਹੈ। ਇਹ ਵੀ ਟਿਸਟਾ ਬ੍ਰਾਂਡ ਦੀ ਹੈ ਜੀ, ਨਾਲ ਜਿਹੜੀ ਬਾਟਮ ਹੈ ਉਹ ਵੀ ਟਿਸਟਾ ਬ੍ਰਾਂਡ ਦੀ ਉਹ ਰਹਿਣੀ ਹੈ। ਇਹ ਲੁੱਕ ਆ ਜਾਣੀ, ਬਹੁਤ ਸੋਹਣਾ। ਗਾਜਰੀ ਵੀ ਨਹੀਂ ਹੈਗਾ ਇਹ ਸੂਟ, ਅਲੱਗ ਜਿਹਾ ਹੀ ਕਲਰ ਹੈ ਜੀ। ਨਾ ਤਾਂ ਰੈੱਡ ਹੈ ਨਾ ਗਾਜਰੀ ਹੈ, ਵਿੱਚ ਜਿਹਾ ਸ਼ੇਡ ਹੈ, ਬਹੁਤ ਪਿਆਰਾ ਜਿਹਾ ਕਲਰ।
ਢਾਈ ਮੀਟਰ ਸ਼ਰਟ ਦੀ ਕੱਟ ਹੈ, ਢਾਈ ਮੀਟਰ ਦੀ ਬਾਟਮ ਦੀ ਕੱਟ ਹੈ। ਬਾਰਾਂ ਸੌ ਪ੍ਰਾਈਸ ਹੈ ਜੀ, ਬਾਰਾਂ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਬਾਕੀ ਬਿਨਾਂ ਦੁਪੱਟੇ ਤੋਂ ਬਾਰਾਂ ਸੌ ਦਾ, ਜਿਨ੍ਹਾਂ ਨੇ ਨਾਲ ਦੁਪੱਟਾ ਵੀ ਮੰਗਵਾਉਣਾ ਹੈ ਜਾਂ ਕਈ ਵਾਰ ਦੁਪੱਟਾ ਆਪਣੇ ਕੋਲ ਹੁੰਦਾ ਵੀ ਹੈ, ਤਾਂ ਐਵੇਂ ਦੇ ਸੂਟ ਬੈਸਟ ਰਹਿੰਦੇ ਜੀ। ਜਿੰਨਾ ਮਰਜ਼ੀ ਧੋ ਲਓਗੇ, ਮਸ਼ੀਨ 'ਚ ਵਾਸ਼ ਕਰ ਲਓ, ਕੋਈ ਕੱਪੜੇ ਨੂੰ ਕੁਛ ਨਹੀਂ ਖਰਾਬ ਹੋਣਾ ਹੈਗਾ। ਬਾਰਾਂ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਇਹ ਸਿੰਗਲ ਸਿੰਗਲ ਹੀ ਸੂਟ ਦਿਖਾਵਾਂਗੇ, ਕਿਉਂਕਿ ਜ਼ਿਆਦਾਤਰ ਮੈਂ ਤਾਂ ਸਿੰਗਲ ਹੀ ਸੂਟ ਲੈ ਕੇ ਆਉਂਦੀ ਹਾਂ। ਨੈਕਸਟ ਆ ਗਿਆ ਬਹੁਤ ਪਿਆਰਾ ਸਰਦਾਰੀ ਪ੍ਰਿੰਟ, ਸਕਿਨ ਕਲਰ ਦੇ ਵਿੱਚ ਹੈ ਜੀ। ਇਹ ਬੜੇ ਟਾਈਮ ਬਾਅਦ ਮਿਲਿਆ ਇਹ ਵਾਲਾ ਪ੍ਰਿੰਟ। ਵੈਸੇ ਇੱਕ ਸੂਟ ਹੀ ਹੈ ਜੀ ਇਹ, ਜਿਨ੍ਹਾਂ ਨੇ ਪਹਿਲਾਂ ਲੈ ਲਿਆ ਉਹਨਾਂ ਦਾ ਹੀ ਹੋ ਜਾਣਾ ਸੂਟ। ਬੜਾ ਸੋਹਣਾ ਲਾਈਟ ਸਕਿਨ ਜਿਹਾ ਬੇਸ ਹੈ ਸੂਟ ਦਾ ਤੇ ਬਹੁਤ ਪਿਆਰੀ ਬੂਟੀ ਦੇ ਵਿੱਚ। ਇਹ ਆ ਗਿਆ ਟਿਸਟਾ ਬ੍ਰਾਂਡ ਦੀ ਸ਼ਰਟ ਆ ਗਈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸਰਦਾਰੀ ਪ੍ਰਿੰਟ ਹੈ। ਪ੍ਰਿੰਟ ਨਾ ਜ਼ਿਆਦਾ ਵੱਡਾ, ਨਾ ਜ਼ਿਆਦਾ ਛੋਟਾ, ਬਹੁਤ ਪਿਆਰਾ ਪ੍ਰਿੰਟ। ਜਿਹੜੇ ਮਰਜ਼ੀ ਰੰਗ ਦਾ, ਜੇ ਮਸਟਰਡ ਕਲਰ ਦਾ ਦੁਪੱਟਾ ਲੈਣਾ ਤੁਸੀਂ ਮਸਟਰਡ ਕਲਰ ਦਾ ਵੀ ਲੈ ਸਕਦੇ ਹੋ, ਪੀਚ ਕਲਰ ਦਾ ਵੀ, ਜਾਂ ਸਕਿਨ ਕਲਰ ਦਾ ਹੀ ਦੁਪੱਟਾ ਲੈ ਕੇ ਤੁਸੀਂ ਨਾਲ ਲੇਸ ਲਗਾ ਸਕਦੇ ਹੋ, ਫਿਰ ਵੀ ਬਹੁਤ ਪਿਆਰਾ ਸਰਦਾਰੀ ਸੂਟ ਬਣ ਜਾਣਾ। ਇਹ ਲੁੱਕ ਆ ਜਾਣੀ ਸੂਟ ਦੀ। ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ, ਢਾਈ ਮੀਟਰ ਦੀ ਬਾਟਮ ਦੀ। ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, ਬਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਇਹ ਵੀ ਬੜਾ ਸੋਹਣਾ ਲਾਈਟ ਸਕਿਨ ਕਲਰ ਦੇ ਵਿੱਚ ਹੀ ਹੈ ਜੀ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ। ਪ੍ਰਿੰਟ ਜਿਹੜੇ ਟਿਸਟਾ ਬ੍ਰਾਂਡ ਦੇ ਆ, ਬਹੁਤ ਪਿਆਰੇ ਸਰਦਾਰੀ ਪ੍ਰਿੰਟ ਹੁੰਦੇ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਸਾਰੇ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਬੜਾ ਸੋਹਣਾ ਦੇਖੋ ਕਿੰਨਾ ਪਿਆਰਾ ਲਾਈਟ ਕਲਰ ਹੈ ਤੇ ਪਿੰਕ ਕਲਰ ਦੇ ਫਲਾਵਰਸ ਦੇ ਨਾਲ ਅਲੱਗ ਹੀ ਲੁੱਕ ਆ ਰਹੀ ਹੈ ਸੂਟ ਦੀ। ਥੋੜੀ ਕਰੀਮ ਸਕਿਨ ਜੀ ਟੋਨ ਹੈ, ਬੇਸ ਹੈ ਜਿਹੜਾ ਸੂਟ ਦਾ, ਤੇ ਨਾਲ ਮੈਚਿੰਗ ਬਾਟਮ ਟਿਸਟਾ ਬ੍ਰਾਂਡ ਦੀ ਉਹ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਦੁਪੱਟਾ ਸੂਟ ਬਾਰਾਂ ਸੌ ਪ੍ਰਾਈਸ ਦੇ ਨਾਲ। ਇੱਥੇ ਤੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਬਾਰਾਂ ਸੌ ਪ੍ਰਾਈਸ ਹੈ ਜੀ ਸੂਟ ਦਾ। ਸਿੰਗਲ ਸਿੰਗਲ ਸੂਟ ਹੈ ਆਪਣੇ ਕੋਲ। ਨੈਕਸਟ ਆ ਗਿਆ, ਬੜਾ ਪਿਆਰਾ ਗ੍ਰੇ ਕਲਰ ਦੇ ਵਿੱਚ ਹੈ, ਡਾਰਕ ਸੁਰਮੀ ਗ੍ਰੇ ਕਲਰ ਹੈ। ਇਹ ਵੀ ਪ੍ਰਿੰਟ ਬੜਾ ਪਿਆਰਾ। ਇਹ ਪ੍ਰਿੰਟ 'ਚ ਆਪਾਂ ਦੋ ਕਲਰ ਦਿਖਾਵਾਂਗੇ ਤੁਹਾਨੂੰ ਸੇਮ ਪ੍ਰਿੰਟ ਦੇ ਵਿੱਚ। ਤਾਂ ਗ੍ਰੇ ਕਲਰ ਹੈ, ਬਹੁਤ ਪਿਆਰਾ ਗ੍ਰੇ ਕਲਰ ਦੇ ਵਿੱਚ ਹੈ। ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਇਹਦੇ ਨਾਲ ਗ੍ਰੇ ਕਲਰ ਦਾ ਹੀ ਦੁਪੱਟਾ ਜ਼ਿਆਦਾ ਸੋਹਣਾ ਲੱਗਣਾ, ਬਾਕੀ ਆਪਣੇ ਚੋਇਸ ਦੇ ਅਕੋਰਡਿੰਗ ਤੁਸੀਂ ਦੁਪੱਟਾ ਰੈਡੀ ਕਰਾ ਸਕਦੇ ਹੋ। ਨਾਲ ਗ੍ਰੇ ਕਲਰ ਦੇ ਵਿੱਚ ਹੀ ਮੈਚਿੰਗ ਬਾਟਮ, ਟਿਸਟਾ ਬ੍ਰਾਂਡ ਦਾ ਸੂਟ ਵਿਦਆਊਟ ਦੁਪੱਟਾ ਬਾਰਾਂ ਸੌ ਪ੍ਰਾਈਸ ਦੇ ਨਾਲ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ, ਕੱਪੜਾ ਹੀ ਬਹੁਤ ਫਾਈਨ ਹੈ ਜੀ, ਬਹੁਤ ਵਧੀਆ ਫੈਬਰਿਕ ਦੇ ਵਿੱਚ ਹੈ, ਬਹੁਤ ਸੌਫਟ ਦੇ ਵਿੱਚ, ਬਾਰਾਂ ਸੌ ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ, ਬੜਾ ਸੋਹਣਾ ਮਾਊਸ ਕਲਰ ਹੈ। ਸੇਮ ਜਿਹੜਾ ਗ੍ਰੇ ਦਿਖਾਇਆ, ਡਾਰਕ ਮਾਊਸ ਜਿਹਾ ਕਲਰ ਹੈ, ਥੋੜਾ ਬਰਾਊਨ ਜੀ ਟੋਨ ਤੇ। ਸੇਮ ਦੇ ਵਿੱਚ ਢਾਈ ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ ਜੀ, ਢਾਈ ਮੀਟਰ ਦੀ ਉਹ ਬਾਟਮ ਦੀ ਕੱਟ ਰਹਿਣੀ ਹੈ ਤੇ ਬਹੁਤ ਸੌਫਟ ਦੇ ਵਿੱਚ ਫੈਬਰਿਕ ਹੈ। ਇਹ ਲੁੱਕ ਆ ਜਾਣੀ ਹੈ। ਸਭ ਤੋਂ ਹਟ ਕੇ ਪ੍ਰਿੰਟਿੰਗ ਹੁੰਦੀ ਹੈ ਜੀ ਟਿਸਟਾ ਬ੍ਰਾਂਡ ਦੀ, ਬਹੁਤ ਪਿਆਰੇ ਤੇ ਸੌਫਟ ਫੈਬਰਿਕ, ਮੈਚਿੰਗ ਬਾਟਮ ਦੇ ਨਾਲ, ਬੜੀ ਸੋਹਣੀ ਬਰਾਊਨ ਜੇ ਕਲਰ ਦੇ ਵਿੱਚ ਬਾਟਮ ਹੈ। ਇਹ ਲੁੱਕ ਆ ਜਾਣੀ ਹੈ ਸੂਟ ਦੀ ਪੂਰੇ ਦੀ। ਬਾਰਾਂ ਸੌ ਪ੍ਰਾਈਸ ਹੈ, ਵਿਦਆਊਟ ਦੁਪੱਟਾ ਸੂਟ ਬਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਬਹੁਤ ਪਿਆਰਾ ਲਾਈਟ ਫਰੋਜ਼ੀ ਕਲਰ ਹੈ, ਲਾਈਟ ਫਰੋਜ਼ੀ ਕਲਰ। ਸੂਟ ਸਾਰੇ ਹੀ ਬੜੇ ਪਿਆਰੇ ਸਰਦਾਰੀ ਸੂਟ ਰਹਿਣਗੇ। ਲਾਈਟ ਫਰੋਜ਼ੀ ਕਲਰ, ਇਹ ਲੁੱਕ ਆ ਜਾਣੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ, ਬਹੁਤ ਪਿਆਰੀ ਸ਼ਰਟ ਟਿਸਟਾ ਬ੍ਰਾਂਡ ਦੀ, ਨਾਲ ਮੈਚਿੰਗ ਬਾਟਮ ਹੈ। ਇਹ ਲੁੱਕ ਆ ਜਾਣੀ, ਬਹੁਤ ਸੋਹਣਾ ਲਾਈਟ ਫਰੋਜ਼ੀ ਕਲਰ ਦੇ ਵਿੱਚ। ਬਾਰਾਂ ਸੌ ਪ੍ਰਾਈਸ ਹੈ ਜੀ ਟਿਸਟਾ ਬ੍ਰਾਂਡ ਦਾ ਸੂਟ। ਸਾਰੇ ਇੱਕ ਤੋਂ ਇੱਕ ਸੋਹਣੇ ਸੂਟ ਹੈ। ਨੈਕਸਟ ਆ ਗਿਆ, ਬੜਾ ਸੋਹਣਾ ਮਿਲਟਰੀ ਗ੍ਰੀਨ ਜਿਹਾ ਕਲਰ ਹੈ ਸੂਟ ਦਾ, ਬੜਾ ਪਿਆਰਾ। ਇਹਦਾ ਪ੍ਰਿੰਟ ਥੋੜੀ ਫਲਾਵਰ ਪ੍ਰਿੰਟਿੰਗ ਤੋਂ ਹਟ ਕੇ ਜਿਵੇਂ ਪ੍ਰਿੰਟਿੰਗ ਹੁੰਦੀ ਹੈ। ਪੂਰੇ ਢਾਈ ਮੀਟਰ ਦੀ ਰਹੂਗੀ ਸ਼ਰਟ। ਇਹ ਲੁੱਕ ਆ ਜਾਣੀ ਦੇਖੋ ਸੂਟ ਦੀ। ਇਹ ਸ਼ਰਟ ਆ ਗਈ ਪਿਆਰੀ ਡਿਜ਼ਾਈਨਿੰਗ ਦੇ ਵਿੱਚ ਤੇ ਨਾਲ ਮਿਲਟਰੀ ਗ੍ਰੀਨ ਕਲਰ ਦੇ ਵਿੱਚ ਮੈਚਿੰਗ ਬਾਟਮ। ਇਹ ਲੁੱਕ ਆ ਬਾਰਾਂ ਸੌ ਪ੍ਰਾਈਸ ਹੈ ਜੀ, ਬਾਰਾਂ ਸੌ ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਟਿਸਟਾ ਬ੍ਰਾਂਡ ਦੇ ਸੂਟ ਹੈ। ਤੇ ਸਭ ਤੋਂ ਹਿੱਟ ਜਿਹੜਾ ਸੂਟ ਆਪਣਾ ਸਭ ਤੋਂ ਜ਼ਿਆਦਾ ਹੈ, ਪਤਾ ਨਹੀਂ ਮੈਂ ਕਿੰਨੇ ਸੂਟ ਮੰਗਵਾਏ ਸੀਗੇ, ਇਹ ਸਭ ਤੋਂ ਜ਼ਿਆਦਾ ਹਿੱਟ ਸੂਟ ਆਪਣਾ ਸੇਲ ਹੋਇਆ। ਬੜਾ ਸੋਹਣਾ ਮਜੰਟਾ ਜੀ ਟੋਨ ਦੇ ਵਿੱਚ ਹੈ, ਮਜੰਟਾ ਡਾਰਕ ਜਿਹੜਾ ਥੋੜਾ ਰੈਡਿਸ਼ ਟੋਨ ਤੇ ਮਜੰਟਾ ਹੁੰਦਾ, ਉਹ ਵਾਲਾ ਕਲਰ ਆ। ਬਹੁਤ ਪਿਆਰਾ ਅੰਬੀ ਵਾਲਾ ਪ੍ਰਿੰਟ, ਪਿਆਰੀ ਪ੍ਰਿੰਟਿੰਗ ਸੂਟ ਦੀ, ਬਹੁਤ ਸੌਫਟ ਫੈਬਰਿਕ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ। ਜਿਵੇਂ ਆਪਣੇ ਗਰਮੀ ਹੈ ਹਜੇ ਵੀ ਬਹੁਤ, ਤਾਂ ਬੈਸਟ ਸੂਟ ਹੈ ਜੀ। ਤੇ ਨਾਲ ਮੈਚਿੰਗ ਬਾਟਮ, ਢਾਈ ਮੀਟਰ ਸ਼ਰਟ ਦੀ ਕੱਟ ਹੈ, ਢਾਈ ਮੀਟਰ ਹੀ ਬਾਟਮ ਦੀ ਰਹਿਣੀ ਹੈ। ਬਾਰਾਂ ਸੌ ਪ੍ਰਾਈਸ ਦੇ ਨਾਲ ਟਿਸਟਾ ਬ੍ਰਾਂਡ ਦੇ ਸੂਟ। ਇਹ ਸੇਮ ਦੇ ਵਿੱਚ ਆਪਣੇ ਕੋਲ ਇੱਕ ਕਲਰ ਹੋਰ ਹੈ। ਇਹ ਸੇਮ ਦੇ ਵਿੱਚ ਹੈਗਾ ਪਰਪਲ ਕਲਰ, ਜਿਹੜਾ ਮੈਂ ਸੇਮ ਹੈ ਤੁਹਾਨੂੰ ਮਜੰਟਾ ਕਲਰ ਦਿਖਾਇਆ ਸੀ, ਇਹਦੇ ਵਿੱਚ ਹੀ ਬੜਾ ਸੋਹਣਾ ਲਵੈਂਡਰ ਪਰਪਲ ਜਿਹਾ ਕਲਰ ਹੈ।
ਅੰਬੀ ਵਾਲਾ ਪ੍ਰਿੰਟ ਬਹੁਤ ਹੀ ਸੌਫਟ ਦੇ ਵਿੱਚ, ਇਹ ਲਓ, ਅੰਬੀ ਵਾਲਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵਾਲੇ ਸੂਟ ਦਾ ਵੀ। ਤੇ ਨਾਲ ਪਰਪਲ ਕਲਰ ਦੀ ਉਹ ਬਾਟਮ ਰਹੂਗੀ ਟਿਸਟਾ ਬ੍ਰਾਂਡ ਦੀ। ਢਾਈ ਮੀਟਰ ਦੀ ਸ਼ਰਟ ਦੀ ਕੱਟ ਹੈ, ਢਾਈ ਮੀਟਰ ਦੀ ਉਹ ਬਾਟਮ ਦੀ। ਇਹ ਲੁੱਕ ਆ। ਬਾਰਾਂ ਸੌ ਪ੍ਰਾਈਸ ਹੈ ਜੀ, ਬਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ ਬਲੈਕ ਬਾਟਮ ਦੇ ਨਾਲ ਹੈ। ਇਹ ਜਿਹੜਾ ਸੂਟ ਹੈ, ਇਹਦੇ ਨਾਲ ਆਪਾਂ ਜਿਵੇਂ ਰੈੱਡ ਕਲਰ ਦੀ ਜਿਹੜੀ ਕੰਨੀ ਹੈ ਇਹਦੀ ਰੈੱਡ ਕਲਰ ਦੀ ਆ, ਆਪਾਂ ਰੈੱਡ ਲੇਸ ਦੇ ਨਾਲ ਵੀ ਇਹਦੀ ਕੋਈ ਡਿਜ਼ਾਈਨਿੰਗ ਕਰ ਸਕਦੇ ਹਾਂ ਜੀ ਸੂਟ ਦੀ। ਬਹੁਤ ਸੋਹਣੀ ਰੈੱਡ ਕਲਰ ਦੇ ਨਾਲ ਬਹੁਤ ਪਿਆਰਾ ਬਲੈਕ। ਵੈਸੇ ਬਾਟਮ ਹੈ ਜਿਹੜੀ ਬਲੈਕ ਹੈ, ਇਹਦੇ ਨਾਲ ਦੁਪੱਟਾ ਵੀ ਤੁਸੀਂ ਰੈੱਡ ਕਲਰ ਦਾ ਵੀ ਲੈ ਸਕਦੇ ਹੋ, ਬਲੈਕ ਲੈਣਾ ਬਲੈਕ ਵੀ, ਪਰ ਰੈੱਡ ਕਲਰ ਦੀ ਆਪਾਂ ਡਿਜ਼ਾਈਨਿੰਗ ਕਰਾਂਗੇ, ਇਹਦੀ ਬਹੁਤ ਪਿਆਰੀ ਲੁੱਕ ਆਣੀ ਹੈ ਸੂਟ ਦੀ। ਕਿੰਨਾ ਪਿਆਰਾ ਸੂਟ ਹੈ। ਪ੍ਰਿੰਟਿੰਗ ਇਹ ਵੀ ਸੂਟ ਦੀ ਸਭ ਤੋਂ ਹਟ ਕੇ ਪ੍ਰਿੰਟਿੰਗ ਹੈ, ਬਹੁਤ ਸੋਹਣਾ। ਜੇ ਕਿਸੇ ਕੁੜੀ ਨੇ ਵੀ ਬਣਾਉਣਾ ਤਾਂ ਗਰਲਿਸ਼ ਪ੍ਰਿੰਟ ਵੀ ਹੈ, ਵੈਸੇ ਏਜ ਦੇ ਅਕੋਰਡਿੰਗ ਬਲੈਕ ਕਲਰ ਜਿਨ੍ਹਾਂ ਨੂੰ ਪਸੰਦ ਹੁੰਦਾ ਉਹਨਾਂ ਲਈ ਵੀ ਬੈਸਟ ਸੂਟ ਹੈ ਜੀ। ਇਹ ਲੁੱਕ ਆ ਜਾਣੀ ਬਲੈਕ ਬਾਟਮ ਦੇ ਨਾਲ। ਇਹ ਲੁੱਕ ਬਾਰਾਂ ਸੌ ਪ੍ਰਾਈਸ ਹੈ, ਬਾਰਾਂ ਸੌ ਪ੍ਰਾਈਸ ਦੇ ਨਾਲ ਟਿਸਟਾ ਬ੍ਰਾਂਡ ਦੇ ਸੂਟ ਹੈ ਆਪਣੇ ਬਾਰਾਂ ਸੌ ਪ੍ਰਾਈਸ ਦੇ ਨਾਲ। ਮੈਚਿੰਗ ਸੂਟ ਰਹਿਣਗੇ, ਟਿਸਟਾ ਬ੍ਰਾਂਡ ਦੀ ਉਹ ਬਾਟਮ ਹੈ ਨਾਲ। ਤੇ ਨੈਕਸਟ ਆ ਗਿਆ ਦੇਖੋ ਬੜੇ ਪ੍ਰਿੰਟ ਦੇ ਵਿੱਚ ਹੈ, ਬਹੁਤ ਪਿਆਰਾ ਮਜੰਟਾ ਜੀ ਟੋਨ ਦੇ ਵਿੱਚ ਹੀ ਹੈ ਜੀ ਬਾਟਮ ਜਿਹੜੀ। ਬੇਸ ਹੈ ਜਿਹੜਾ ਸ਼ਰਟ ਦਾ ਉਹ ਕਰੀਮ ਹੈ, ਆਫ ਵਾਈਟ ਬੇਸ ਦੇ ਵਿੱਚ ਤੇ ਮਲਟੀ ਪ੍ਰਿੰਟ ਦੇ ਵਿੱਚ ਦੇਖੋ ਸ਼ਰਟ ਵੱਡੇ ਫੁੱਲਾਂ ਦੇ ਵਿੱਚ, ਬੜੇ ਪ੍ਰਿੰਟ ਦੇ ਵਿੱਚ ਹੈ ਸ਼ਰਟ। ਇਹ ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ ਸ਼ਰਟ ਦੀ, ਬਹੁਤ ਪਿਆਰੀ ਪ੍ਰਿੰਟਿੰਗ ਮਜੰਟਾ ਕਲਰ ਦੇ ਵਿੱਚ ਇਸ ਦੀ। ਬਹੁਤ ਬਹੁਤ ਪਿਆਰਾ ਸੂਟ ਹੈ ਵੀ ਥੋੜਾ ਜਿਨ੍ਹਾਂ ਨੂੰ ਬੜਾ ਪ੍ਰਿੰਟ ਪਸੰਦ ਹੈ ਤਾਂ ਇਹ ਵਾਲਾ ਸੂਟ ਤੁਸੀਂ ਲੈ ਸਕਦੇ ਹੋ। ਬਾਰਾਂ ਸੌ ਪ੍ਰਾਈਸ ਹੈ ਜੀ, ਬਾਰਾਂ ਸੌ ਪ੍ਰਾਈਸ ਦੇ ਨਾਲ ਰਹਿਣਗੇ ਸੂਟ। ਨੈਕਸਟ ਆ ਗਿਆ, ਇਹ ਵੀ ਡਾਰਕ ਗ੍ਰੇ ਕਲਰ ਦੇ ਵਿੱਚ ਹੈ, ਜਿਹੜਾ ਪੂਰਾ ਡਾਰਕ ਸੁਰਮੀ ਗ੍ਰੇ ਕਲਰ ਹੁੰਦਾ। ਪ੍ਰਿੰਟਿੰਗ ਬੜੀ ਪਿਆਰੀ ਹੈ ਸੂਟ ਦੀ ਵੀ, ਬਿਨਾ ਲਾਈਨਿੰਗ ਤੋਂ ਬਣਨੇ ਆ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਦੁਪੱਟਾ ਸੂਟ ਟਿਸਟਾ ਬ੍ਰਾਂਡ ਦੇ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਪਿਆਰਾ ਡਾਰਕ ਸੁਰਮੀ, ਬੜਾ ਸੋਹਣਾ। ਜਿਵੇਂ ਸੁਰਮੀ ਜਿਹੜਾ ਗ੍ਰੇ ਰੰਗ ਆ ਉਹ ਵੀ ਡਾਰਕ, ਜਿਵੇਂ ਮੋਰ ਪੰਖੀ ਜਾਂ ਕਲਰ ਦੇ ਉਸ ਨੂੰ ਡਾਰਕ ਕਰਦੇ ਆ ਆਪਾਂ, ਉਵੇਂ ਜੀ ਟੋਨ ਦੇ ਵਿੱਚ ਹੈਗਾ ਕਲਰ ਇਹ। ਬਾਰਾਂ ਸੌ ਪ੍ਰਾਈਸ ਹੈ, ਬਾਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਰਪਲ ਕਲਰ, ਬੜਾ ਸੋਹਣਾ ਪਰਪਲ ਹੈ, ਡਾਰਕ ਜਿਹਾ ਪਰਪਲ।
ਇਹ ਵੀ ਬੜਾ ਪਿਆਰਾ ਸਰਦਾਰੀ ਪ੍ਰਿੰਟ ਹੈ। ਜੇ ਤੁਸੀਂ ਆਪਣੀ ਏਜ ਦੇ ਅਕੋਰਡਿੰਗ ਥੋੜਾ ਸੋਚ ਕੇ ਲੈਣਾ ਪ੍ਰਿੰਟ, ਇਹ ਵੀ ਸੂਟ ਬੈਸਟ ਹੈ ਜੀ। ਜ਼ਿਆਦਾ ਪ੍ਰਿੰਟ ਕਲਰ ਜ਼ਿਆਦਾ ਨਹੀਂ ਹੈਗੇ ਇਹਦੇ ਵਿੱਚ ਤੇ ਪ੍ਰਿੰਟ ਵੀ ਬਹੁਤ ਸੋਬਰ ਸਰਦਾਰੀ ਪ੍ਰਿੰਟ ਹੈ। ਇਹ ਸ਼ਰਟ ਆ ਗਈ ਢਾਈ ਮੀਟਰ ਦੀ ਤੇ ਢਾਈ ਮੀਟਰ ਦੀ ਉਹ ਨਾਲ ਬਾਟਮ ਰਹੂਗੀ ਪਲੇਨ। ਇਹ ਲੁੱਕ ਆ ਜਾਣੀ ਸੂਟ ਦੀ। ਬਾਰਾਂ ਸੌ ਪ੍ਰਾਈਸ ਹੈ ਜੀ, ਵਿਦਆਊਟ ਦੁਪੱਟਾ ਸੂਟ ਬਾਰਾਂ ਸੌ ਪ੍ਰਾਈਸ ਦੇ ਨਾਲ ਟਿਸਟਾ ਬ੍ਰਾਂਡ ਦੇ। ਨੈਕਸਟ ਆ ਗਿਆ ਬੜਾ ਸੋਹਣਾ ਪਿੰਕ ਜਿਹੇ ਕਲਰ ਦੇ ਵਿੱਚ ਬਾਟਮ ਹੈ। ਇਹ ਦੇਖੋ, ਇਸ ਦੇ ਵਿੱਚ ਜਿਹੜਾ ਕਲਰ ਹੈ ਲਾਈਟ, ਉਸ ਦੇ ਨਾਲ ਦੀ ਬਾਟਮ ਹੈ। ਬੜੇ ਸੋਹਣੇ ਮਲਟੀ ਪ੍ਰਿੰਟ ਦੇ ਵਿੱਚ ਫਲਾਵਰ ਪ੍ਰਿੰਟਿੰਗ ਤੋਂ ਹਟ ਕੇ ਬਾਟਮ ਹੈ ਜੀ। ਇਹ ਦੇਖੋ, ਬਹੁਤ ਪਿਆਰੀ ਪ੍ਰਿੰਟਿੰਗ ਤੇ ਨਾਲ ਮੈਚਿੰਗ ਬਾਟਮ ਪਿੰਕ ਕਲਰ ਦੇ ਵਿੱਚ। ਬਾਰਾਂ ਸੌ ਪ੍ਰਾਈਸ ਹੈ ਜੀ, ਮੈਚਿੰਗ ਸੂਟ ਹੈ ਬਾਰਾਂ ਸੌ ਪ੍ਰਾਈਸ ਦੇ ਨਾਲ। ਇਹ ਟਿਸਟਾ ਬ੍ਰਾਂਡ ਦੇ ਮੈਂ ਤੁਹਾਨੂੰ ਮੈਚਿੰਗ ਸੂਟ ਦਿਖਾਏ ਆ ਬਾਰਾਂ ਸੌ ਪ੍ਰਾਈਸ ਦੇ ਨਾਲ ਤੇ ਹੁਣ ਤੁਹਾਨੂੰ ਆਲ ਓਵਰ ਸੂਟ ਦਿਖਾਉਂਦੇ ਆ, ਹੋਣਗੇ ਟਿਸਟਾ ਬ੍ਰਾਂਡ ਦੇ ਹੀ। ਆਲ ਓਵਰ ਸੂਟ ਹੈ ਜੀ ਬਟਰ ਕਾਟਨ ਦੇ ਵਿੱਚ ਟਿਸਟਾ ਬ੍ਰਾਂਡ ਦਾ, ਬਹੁਤ ਪਿਆਰਾ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਦੇਖੋ, ਕੋਈ ਲਾਈਨਿੰਗ ਨਹੀਂ ਲੱਗਣੀ, ਬਹੁਤ ਪਿਆਰੇ ਸਰਦਾਰੀ ਸੂਟ। ਇਹਦੇ ਨਾਲ ਤੁਸੀਂ ਰਸਟ ਜੇ ਕਲਰ ਦਾ ਜਿਵੇਂ ਦੁਪੱਟਾ ਲੈ ਸਕਦੇ ਹੋ, ਤਾਂਬੇ ਰੰਗਾ ਜਿਹਾ, ਬਹੁਤ ਪਿਆਰਾ। ਇਹ ਆਲ ਓਵਰ ਸੂਟ ਹੈ ਜੀ ਪੰਦਰਾਂ ਸੌ ਪ੍ਰਾਈਸ ਦੇ ਨਾਲ, ਪੰਦਰਾਂ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਟਿਸਟਾ ਬ੍ਰਾਂਡ ਦਾ ਸੂਟ ਹੈ, ਆਲ ਓਵਰ ਪ੍ਰਿੰਟ ਦੇ ਵਿੱਚ ਪੂਰੇ ਪੰਜ ਮੀਟਰ ਦੀ ਕੱਟ ਰਹੂਗੀ ਵਿਦਆਊਟ ਦੁਪੱਟਾ, ਪੰਦਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬਹੁਤ ਹੀ ਪਿਆਰਾ। ਜਿਹੜੇ ਟਿਸਟਾ ਬ੍ਰਾਂਡ ਦੇ ਸੂਟ ਹੈ ਜੀ, ਇਹ ਖਰਾਬ ਨਹੀਂ ਹੁੰਦੇ ਹੈਗੇ, ਕਾਫੀ ਜ਼ਿਆਦਾ ਲਾਈਫ ਹੁੰਦੀ ਹੈ ਜਿਨ੍ਹਾਂ ਸੂਟਾਂ ਦੀ। ਜਿਵੇਂ ਕਾਟਨ ਹੈ, ਆਪਾਂ ਕਹਿ ਦਿੰਦੇ ਵੀ ਇੱਕ ਗਰਮੀਆਂ ਹੀ ਕੱਢਦੀਆਂ, ਪਰ ਇਹ ਦੋ ਤਿੰਨ ਗਰਮੀਆਂ ਆਰਾਮ ਨਾਲ ਕੱਢ ਦਿੰਦੇ ਜੀ। ਟਿਸਟਾ ਬ੍ਰਾਂਡ ਦਾ ਫੈਬਰਿਕ ਇੰਨਾ ਫਾਈਨ ਹੁੰਦਾ। ਇਹ ਦੇਖੋ, ਬੜਾ ਸੋਹਣਾ ਬਲੂ ਗ੍ਰੇ ਜਿਹਾ ਕਲਰ ਹੈ, ਥੋੜੀ ਬਲੂ ਪਰਪਲ ਬਲੂ ਜਿਹਾ ਕਲਰ ਹੈ, ਥੋੜੀ ਪਰਪਲ ਜੀ ਟੋਨ ਤੇ ਬਲੂ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਆਲ ਓਵਰ ਸੂਟ ਹੈ, ਪੂਰੇ ਪੰਜ ਮੀਟਰ ਦੀ ਕੱਟ, ਟਿਸਟਾ ਬ੍ਰਾਂਡ ਦਾ, ਪੰਦਰਾਂ ਸੌ ਪ੍ਰਾਈਸ ਹੈ, ਪੰਦਰਾਂ ਸੌ ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ, ਇੱਕ ਕਲਰ ਹੋਰ ਹੈ ਆਪਣੇ ਕੋਲ, ਬੜਾ ਪਿਆਰਾ ਜਿਹਾ, ਬੜਾ ਸੋਹਣਾ ਮਿਲਟਰੀ ਗ੍ਰੀਨ ਕਲਰ ਹੈ, ਥੋੜੀ ਗ੍ਰੀਨਿਸ਼ ਜੀ ਟੋਨ ਤੇ ਮਿਲਟਰੀ ਗ੍ਰੀਨ ਕਲਰ। ਇਹ ਲੁੱਕ ਆ ਜਾਣੀ। ਇਹਦੇ ਨਾਲ ਪੀਚ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ ਜਾਂ ਬੇਸ ਕਲਰ ਦਾ ਵੀ। ਪੂਰਾ ਆਲ ਓਵਰ ਸੂਟ ਹੈ, ਪੰਜ ਮੀਟਰ ਦੀ ਕੱਟ ਰਹੂਗੀ, ਟਿਸਟਾ ਬ੍ਰਾਂਡ ਦਾ ਬਟਰ ਕਾਟਨ ਦੇ ਵਿੱਚ ਪੰਦਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਯੈਲੋ ਕਲਰ ਦੇ ਵਿੱਚ, ਬਹੁਤ ਸੋਹਣੀ ਫਲਾਵਰ ਪ੍ਰਿੰਟਿੰਗ ਦੇ ਵਿੱਚ।
ਜਿੰਨਾ ਮਰਜ਼ੀ ਤੁਸੀਂ ਮਸ਼ੀਨ ਵਿੱਚ ਧੋ ਲਓ, ਬਾਹਰ ਵਾਲੇ ਕਸਟਮਰ ਨੇ ਜਿਵੇਂ ਉਹਨਾਂ ਦੇ ਸ਼ਰਿੰਕ ਹੋ ਜਾਂਦੇ ਆ ਸੂਟ, ਤਾਂ ਟਿਸਟਾ ਬ੍ਰਾਂਡ ਦਾ ਸੂਟ ਨਹੀਂ ਸ਼ਰਿੰਕ ਹੋਊਗਾ। ਜਿੰਨਾ ਮਰਜ਼ੀ ਤੁਸੀਂ ਮਸ਼ੀਨ 'ਚ ਧੋ ਲਓਗੇ, ਐਜ਼ it is ਐਵੇਂ ਹੀ ਰਹੂਗਾ ਜੀ ਸੂਟ। ਯੈਲੋ ਕਲਰ ਦੇ ਵਿੱਚ ਆ, ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਪੂਰੇ ਪੰਜ ਮੀਟਰ ਦੀ ਕੱਟ, ਟਿਸਟਾ ਬ੍ਰਾਂਡ ਦਾ, ਪੰਦਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਗ੍ਰੀਨ ਕਲਰ, ਸੋਹਣਾ ਜਿਹਾ ਗ੍ਰੀਨ ਹੈ ਇਹ ਵੀ, ਜ਼ਿਆਦਾ ਪ੍ਰਿੰਟ ਵੱਡਾ ਨਹੀਂ ਹੈਗਾ। ਬੜਾ ਪਿਆਰਾ ਸਰਦਾਰੀ ਪ੍ਰਿੰਟ ਹੈ, ਨਾ ਜ਼ਿਆਦਾ ਵੱਡਾ ਨਾ ਜ਼ਿਆਦਾ ਛੋਟਾ, ਬਹੁਤ ਪਿਆਰਾ। ਇਹਦੇ ਨਾਲ ਬੇਸ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ ਤੁਸੀਂ ਗ੍ਰੀਨਿਸ਼ ਜਿਹੇ ਕਲਰ ਦਾ, ਜਾਂ ਤੁਸੀਂ ਯੈਲੋ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ। ਯੈਲੋ ਕਲਰ ਦੀ ਲੇਸ ਦੀ ਡਿਜ਼ਾਈਨਿੰਗ ਦੇ ਨਾਲ ਇਹਨੂੰ ਸੂਟ ਨੂੰ ਆਪਾਂ ਹਾਈਲਾਈਟ ਕਰ ਸਕਦੇ ਹਾਂ। ਇਹ ਲੁੱਕ ਆ ਜਾਣੀ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ। ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, ਬਟਰ ਕਾਟਨ ਦੇ ਵਿੱਚ, ਪੰਦਰਾਂ ਸੌ ਪ੍ਰਾਈਸ ਦੇ ਨਾਲ। ਜਿਹੜੇ ਆਲ ਓਵਰ ਸੂਟ ਦਿਖਾਏ ਆ, ਇਹ ਹੈਗੇ ਇਹਨਾਂ ਦਾ ਪ੍ਰਾਈਸ ਪੰਦਰਾਂ ਸੌ। ਜਿਹੜੇ ਮੈਚਿੰਗ ਸੂਟ ਮੈਂ ਤੁਹਾਨੂੰ ਸਟਾਰਟਿੰਗ 'ਚ ਦਿਖਾਏ ਆ, ਉਹਨਾਂ ਦਾ ਬਾਰਾਂ ਸੌ ਪ੍ਰਾਈਸ ਹੈ ਜੀ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.